ਸੁਖਬੀਰ ਸਿੰਘ ਬਾਦਲ ਰਾਜਨੀਤਿਕ ਤੌਰ ਤੇ ਸੁਖਬੀਰ ਸਿੰਘ ਬਾਦਲ ਬਹੁਤ ਵੱਡਾ ਕੰਮ ਕਰ ਰਿਹਾ। ਹੁਣ ਪੰਜ ਸੌ ਟਰੱਕ ਤੂੜੀ ਦਾ, ਪੰਜ ਸੌ ਟਰੱਕ ਚਾਰੇ ਦਾ, ਪੰਜ ਸੌ ਟਰੱਕ ਫੌਗ ਮਸ਼ੀਨਾਂ ਦਾ, ਪੰਜ ਸੌ, ਯਾਰ ਹੱਦ ਹੋ ਗਈ, ਇੱਕ ਸੌਖਾ ਕੰਮ ਹੈ ਯਾਰ ਇੱਕ? ਇਹ ਸਰਕਾਰਾਂ ਦੇ ਕਰਨ ਵਾਲੇ ਕੰਮ ਨੇ। ਜਿਹੜਾ ਸੁਖਬੀਰ ਸਿੰਘ ਬਾਦਲ, ਜਿਹੜਾ ਦਸ ਸਾਲ ਤੋਂ ਸਿਆਸਤ ਚ ਬਾਹਰ ਹੈ, ਜਿਹੜਾ ਕੰਮ ਕਰ ਰਿਹਾ ਸੁਖਬੀਰ ਸਿੰਘ ਬਾਦਲ, ਅੱਜ ਉਹਨੂੰ ਐਪਰੀਸ਼ੀਏਟ ਕਰਨਾ ਬਣਦਾ। ਅਸੀਂ ਵੀ ਕਿਸੇ ਟਾਈਮ ਦੇ ਵਿੱਚ ਉਹਨੂੰ ਮਾੜਾ ਕਿਹਾ ਹੋਊਗਾ, ਪਰ ਅੱਜ ਉਹਨੇ ਚੰਗਾ ਕੀਤਾ। ਅੱਜ ਉਹਨੂੰ ਚੰਗਾ ਕਹਿੰਦੇ ਆ ਕਿ ਸੁਖਬੀਰ ਸਿੰਘ ਬਾਦਲ ਇੱਕ ਨੰਬਰ ਦਾ ਕੰਮ ਕਰ ਰਿਹਾ। ਔਰ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰੂੰਗਾ, ਜੇ ਆਪਾਂ ਇਸ ਬੰਦੇ ਨੂੰ ਮੌਕਾ ਦੇ ਦਿੱਤਾ ਨਾ ਦੁਬਾਰਾ, ਇਹ ਬੰਦਾ ਗਰੰਟੀ ਨਾਲ ਕਹਿਣਾ, ਦਸ ਸਾਲ ਸਿਆਸਤ ਤੋਂ ਬਾਹਰ ਰਿਹਾ, ਐਸਾ ਰਾਜ ਕਰਕੇ ਦਿਖਾਊਗਾ ਇਸ ਪੰਜ ਸਾਲ ਦੇ ਵਿੱਚ, ਮੁੜ ਕੇ ਤੁਹਾਨੂੰ ਕਿਸੇ ਹੋਰ ਪਾਰਟੀ ਸੋਚਣ।
ਸੁਖਬੀਰ ਸਿੰਘ ਬਾਦਲ ਅ, ਬਿਆਨ ਦਿੰਦੇ ਨੇ, ਕਹਿ ਰਹੇ ਕਿ ਲੀਡਰਸ ਦੀ ਸੋਚ ਜਿਹੜੀ ਹੈ ਵੀਹ ਸਾਲ ਪਿੱਛੇ ਹੈਗੀ ਹੈ, ਕਹਿ ਰਹੇ ਕਿ ਅਸੀਂ ਵੀਹ ਸਾਲ ਐਡਵਾਂਸ ਸੋਚਦੇ ਹਾਂ।
ਪਾਣੀ ਵਾਲੀਆਂ ਬੱਸਾਂ ਕਿਹਾ ਸੀਗਾ, ਪਾਣੀ ਵਾਲੀ ਬੱਸ ਕਿਹਾ ਸੀ ਨਾ, ਬੰਦੇ ਨੇ ਚਲਾਤੀ, ਉਹ ਅਲੱਗ ਵਾਲਾ ਬੰਦ ਕਰਤੀ। ਅੱਜ ਉਹ ਬੱਸ ਵੀ ਕੰਮ ਆ ਸਕਦੀ ਸੀਗੀ। ਅੱਜ ਉਸ ਪਾਣੀ ਦੇ ਵਿੱਚ ਉਹ ਉਹ।